ਮੈਂ ਅਕਸਰ ਹੀ ਇੱਕ ਗੱਲ ਕਰਦਾ ਕਿ ਜੋ ਅੱਜ ਕੱਲ੍ਹ ਦਾ ਦੌਰ ਹੈ, ਇੱਥੇ ਤਾਂ ਕਿਸੇ ਉੱਪਰ ਕੋਈ ਵੀ ਯਕੀਨ ਨਹੀਂ ਰਿਹਾ। ਕੋਈ ਪਤਾ ਨਹੀਂ ਕਿਹੜਾ ਬੰਦਾ ਕੀ ਕਰ ਜਾਵੇ, ਕਿਹੜਾ ਬੰਦਾ ਕਿੱਡਾ ਵੱਡਾ ਵਿਸ਼ਵਾਸਘਾਤ ਕਰ ਦੇਵੇ, ਕਿਹੜਾ ਬੰਦਾ ਇਹੋ ਜਿਹਾ ਕੰਮ ਕਰ ਦੇਵੇ ਜਿਸ ਬਾਰੇ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਵਿੱਚ ਇੱਕ ਬੰਦੇ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਪੰਜ ਗੋਲੀਆਂ ਉਸ ਤੇ ਮਾਰੀਆਂ ਜਾਂਦੀਆਂ, ਚਾਰ ਸਿਰ ਦੇ ਵਿੱਚ ਤੇ ਇੱਕ ਛਾਤੀ ਦੇ ਵਿੱਚ। ਮੌਕੇ ਤੇ ਹੀ ਉਸ ਬੰਦੇ ਦੀ ਮੌਤ ਹੋ ਜਾਂਦੀ ਹੈ। ਇਹ ਬੰਦਾ ਚੰਗਾ ਲੀਡਰ ਸੀ, V I P leader ਕਹਿ ਸਕਦੇ ਹਾਂ ਆਪਾਂ। ਤੇ ਜਦੋਂ ਫਿਰ ਮੌਤ ਦੇ ਪਿਛਲਾ ਰਾਜ ਖੁੱਲ੍ਹਦਾ ਹੈ, ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤੇ ਜੋ ਮੌਤ ਦਾ ਕਾਰਨ ਪਤਾ ਲੱਗਦਾ, ਹੱਤਿਆ ਦਾ ਕਾਰਨ ਪਤਾ ਲੱਗਦਾ, ਉਹ ਤਾਂ ਸਭ ਦੇ ਹੋਸ਼ ਉਡਾ ਦਿੰਦਾ ਹੈ। ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਜੇ ਵਿਸ਼ਵਾਸ ਕੀਤਾ ਜਾਵੇ ਤਾਂ ਕਿਸ ਤੇ ਕੀਤਾ ਜਾਵੇ, ਕੌਣ ਅੱਜ ਦੇ ਦੌਰ ਦੇ ਵਿੱਚ ਵਿਸ਼ਵਾਸ ਦੇ ਲਾਇਕ ਹੈ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਬਿਹਾਰ ਦਾ ਮੋਤੀਹਾਰੀ, ਇਸ ਦਾ ਥਾਣਾ ਦਰਪਾ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਤਿਨਕੋਨੀ। ਇੱਥੋਂ ਦਾ ਰਹਿਣ ਵਾਲਾ ਕਾਮੇਸ਼ਵਰ ਸਾਹਨੀ, ਜੋ ਕਿ ਇੱਕ ਲੀਡਰ ਸੀ, ਇਸ ਦਾ ਦੂਸਰਾ ਵਿਆਹ ਹੋਇਆ ਸੀ, ਕਿਉਂਕਿ ਪਹਿਲਾ ਵਿਆਹ ਜੋ ਇਸ ਦਾ ਹੋਇਆ ਸੀ ਉਹ ਇਸ ਦੀ ਪਤਨੀ ਮਰ ਚੁੱਕੀ ਸੀ ਤਕਰੀਬਨ ਪੰਦਰਾਂ ਸਾਲ ਪਹਿਲਾਂ। ਤੇ ਇਸ ਦੇ ਦੋ ਬੇਟੇ ਹੁੰਦੇ ਆ, ਇੱਕ ਦਾ ਨਾਂ ਹੁੰਦਾ ਸਾਵਨ ਤੇ ਦੂਸਰੇ ਦਾ ਨਾਂ ਹੁੰਦਾ ਸੰਜੀਵ, ਜਿਨ੍ਹਾਂ ਦੀ ਉਮਰ ਹੁਣ ਲਗਭਗ ਵੀਹ ਸਾਲ ਤੇ ਸੋਲਾਂ ਸਾਲ ਸੀ। ਜਦੋਂ ਇਹ ਛੋਟੇ ਸੀ, ਕਮੇਸ਼ਵਰ ਦੀ ਜੋ ਪਤਨੀ ਸੀ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਸਾਰੇ ਕਮੇਸ਼ਵਰ ਨੂੰ ਕਹਿੰਦੇ ਨੇ ਕਿ ਤੂੰ ਵਿਆਹ ਕਰਵਾ ਲੈ, ਪਰ ਕਮੇਸ਼ਵਰ ਕਹਿੰਦਾ ਕਿ ਨਹੀਂ, ਮੈਂ ਨਹੀਂ ਵਿਆਹ ਕਰਵਾਵਾਂਗਾ। ਤਾਂ ਸਭ ਉਸ ਨੂੰ ਕਹਿੰਦੇ ਨੇ ਕਿ ਤੇਰੇ ਛੋਟੇ-ਛੋਟੇ ਬੱਚੇ ਆ, ਇਹਨਾਂ ਦਾ ਧਿਆਨ ਕੌਣ ਰੱਖੇਗਾ, ਇਹਨਾਂ ਦਾ ਪਾਲਣ ਪੋਸ਼ਣ ਕੌਣ ਕਰੇਗਾ? ਤਾਂ ਹੁਣ ਜੋ ਕਮੇਸ਼ਵਰ ਦਾ ਛੋਟਾ ਭਰਾ ਹੁੰਦਾ, ਉਹ ਕਹਿੰਦਾ ਕਿ ਮੈਂ ਆਪਣੀ ਸਾਲੀ ਦਾ ਰਿਸ਼ਤਾ ਤੈਨੂੰ ਕਰਵਾ ਦਿੰਦਾ, ਜਿਸ ਦਾ ਨਾਂ ਸੋਨੀ ਨਿਸ਼ਾਦ ਸੀ, ਕਿ ਉਸ ਦਾ ਮੈਂ ਤੈਨੂੰ ਰਿਸ਼ਤਾ ਕਰਵਾ ਦਿੰਨਾਗਾ। ਤਾਂ ਹੁਣ ਕਮੇਸ਼ਵਰ ਨੂੰ ਲੱਗਦਾ ਕਿ ਗੱਲ ਤਾਂ ਸਹੀ ਹੈ, ਇਹਨਾਂ ਬੱਚਿਆਂ ਨੂੰ ਕੌਣ ਪਾਲੇਗਾ। ਹੁਣ ਸੋਨੀ ਦੇ ਨਾਲ ਕਮੇਸ਼ਵਰ ਦਾ ਵਿਆਹ ਹੋ ਜਾਂਦਾ ਲਗਭਗ ਪੰਦਰਾਂ ਸਾਲ ਪਹਿਲਾਂ। ਸਭ ਕੁਝ ਵਧੀਆ ਚੱਲ ਰਿਹਾ ਸੀ, ਜ਼ਿੰਦਗੀ ਠੀਕ ਠਾਕ ਚੱਲ ਰਹੀ ਸੀ। ਸੋਨੀ ਦੇ ਕੋਲ ਵੀ ਇੱਕ ਮੁੰਡਾ ਹੋ ਜਾਂਦਾ ਜਿਸ ਦਾ ਨਾਂ ਸਮਰ ਨਿਸ਼ਾਦ ਹੁੰਦਾ, ਉਹ ਹੁਣ ਦਸ ਸਾਲਾਂ ਦਾ ਸੀ। ਗੱਲ ਹੈ ਇੱਕੀ ਨਵੰਬਰ ਦੋ ਹਜ਼ਾਰ ਪੱਚੀ ਦੀ, ਜਦੋਂ ਕਮੇਸ਼ਵਰ ਬਾਹਰ ਜਾ ਕੇ ਸਵੇਰੇ ਸਵੇਰੇ ਉਸ ਤੋਂ ਬਾਅਦ ਘਰ ਆਉਂਦਾ, ਘਰ ਦੇ ਬਾਹਰ ਹੱਥ ਧੋ ਰਿਹਾ ਸੀ। ਜਦੋਂ ਹੱਥ ਧੋ ਰਿਹਾ ਸੀ ਤਾਂ ਇੱਕ ਬੰਦਾ ਉਸ ਉੱਪਰ ਤਾਬੜਤੋੜ ਗੋਲੀਆਂ ਚਲਾਉਂਦਾ ਹੈ। ਇਸ ਤੇ ਪੰਜ ਗੋਲੀਆਂ ਵੱਜਦੀਆਂ ਨੇ, ਚਾਰ ਗੋਲੀਆਂ ਇਸ ਦੇ ਸਿਰ ਵਿੱਚ ਮਾਰੀਆਂ ਜਾਂਦੀਆਂ ਤੇ ਇੱਕ ਗੋਲੀ ਇਸ ਦੀ ਛਾਤੀ ਵਿੱਚ ਮਾਰੀ ਜਾਂਦੀ ਹੈ। ਤੇ ਜੋ ਹਮਲਾ ਕਰਨ ਵਾਲਾ ਸੀ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਤੇ ਜੋ ਕਮੇਸ਼ਵਰ ਸੀ ਇਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹੁਣ ਚਾਰੇ ਪਾਸੇ ਹਾਹਾਕਾਰ ਮੱਚ ਜਾਂਦਾ ਹੈ ਕਿ ਕੌਣ ਇਸ ਤਰ੍ਹਾਂ ਇੱਕ ਲੀਡਰ ਨੂੰ ਮਾਰ ਸਕਦਾ ਹੈ। ਜਿਵੇਂ ਤੁਹਾਨੂੰ ਪਤਾ ਕਿ ਬਿਹਾਰ ਦੇ ਵਿੱਚ ਹੁਣੇ-ਹੁਣੇ ਵੋਟਾਂ ਪੈ ਕੇ ਹਟੀਆਂ, ਹੁਣੇ-ਹੁਣੇ ਸਰਕਾਰ ਬਣੀ ਹੈ, ਤਾਂ ਸਭ ਨੂੰ ਇਹ ਗੱਲ ਦੀਆਂ ਭਾਜੜਾਂ ਪੈ ਜਾਂਦੀਆਂ ਕਿ ਨਵੀਂ-ਨਵੀਂ ਸਰਕਾਰ ਬਣੀ ਹੈ ਤੇ ਜੋ ਪ੍ਰਦੇਸ਼ ਦੀ ਕਾਨੂੰਨ ਵਿਵਸਥਾ ਉਹ ਬੜੀ ਮਾੜੀ ਹੈ, ਐਦਾਂ ਹੀ ਕਿਵੇਂ ਕੋਈ ਕਿਸੇ ਦੇ ਗੋਲੀਆਂ ਮਾਰ ਕੇ ਮਾਰ ਸਕਦਾ। ਹੁਣ ਪੁਲਿਸ ਮੌਕੇ ਤੇ ਆਉਂਦੀ ਹੈ, ਫੋਰੈਂਸਿਕ ਟੀਮਾਂ ਆਉਂਦੀਆਂ ਨੇ, ਖੋਜੀ ਕੁੱਤੇ ਲਿਆਂਦੇ ਜਾਂਦੇ ਨੇ। ਖੋਜੀ ਕੁੱਤਾ ਇਹ ਜਗ੍ਹਾ ਨੂੰ ਸੁੰਘ ਕੇ ਉਸ ਤੋਂ ਬਾਅਦ ਕਮੇਸ਼ਵਰ ਦੇ ਘਰ ਵੱਲ ਹੀ ਜਾਂਦਾ ਹੈ। ਹੁਣ ਪੁਲਿਸ ਸੋਚ ਰਹੀ ਸੀ ਕਿ ਇਹ ਕੁੱਤਾ ਕੀ ਕਰ ਰਿਹਾ ਹੈ, ਇਹ ਤਾਂ ਕਮੇਸ਼ਵਰ ਦੇ ਘਰ ਵੱਲ ਹੀ ਜਾ ਰਿਹਾ ਹੈਗਾ। ਪੁਲਿਸ ਜਾਂਚ ਕਰਦੀ ਹੈ, ਬਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾਂਦੀ ਹੈ, ਕਈ ਐਦਾਂ ਦੇ ਸਬੂਤ ਇਕੱਠੇ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਇੱਕ ਬੰਦਾ ਜਿਸ ਦਾ ਨਾਂ ਹੁੰਦਾ ਹੈ ਵਿਕਾਸ ਕੁਮਾਰ, ਉਸ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਇਹ ਇੱਕ ਸ਼ੂਟਰ ਸੀ, ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਹੁਣ ਇਹ ਦੱਸਦਾ ਕਿ ਜੋ ਕਮੇਸ਼ਵਰ ਦੀ ਹੱਤਿਆ ਹੋਈ ਹੈ ਉਸ ਪਿੱਛੇ ਕਿਸੇ ਦੁਸ਼ਮਣੀ ਦਾ ਐਂਗਲ ਨਹੀਂ, ਕਿਸੇ ਬਾਹਰਲੇ ਬੰਦੇ ਨੇ ਉਸ ਨੂੰ ਨਹੀਂ ਮਾਰਿਆ, ਸਗੋਂ ਉਸ ਨੂੰ ਤਾਂ ਉਸ ਦੇ ਪੁੱਤਰ ਜਿਸ ਦਾ ਨਾਂ ਸਾਵਨ ਹੈ ਉਸ ਨੇ ਹੀ ਮਰਵਾਇਆ। ਹੁਣ ਪੁਲਿਸ ਹੈਰਾਨ ਹੋ ਜਾਂਦੀ ਹੈ ਕਿ ਇਦਾਂ ਕਿਵੇਂ ਹੋ ਸਕਦਾ, ਇੱਕ ਬੇਟਾ ਆਪਣੇ ਪਿਤਾ ਨੂੰ ਕਿਉਂ ਮਰਵਾਵੇਗਾ। ਹੁਣ ਸਾਵਨ ਨੂੰ ਪੁਲਿਸ ਚੱਕਦੀ ਹੈ ਤੇ ਇਸ ਤੋਂ ਪੁੱਛਗਿੱਛ ਕਰਦੀ ਹੈ। ਇਹ ਦੱਸਦਾ ਕਿ ਮੇਰਾ ਪਿਤਾ ਮੇਰੇ ਨਾਲ ਕੁੱਟਮਾਰ ਕਰਦਾ ਸੀ, ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਉਸ ਨੇ ਮੇਰੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਤੇ ਉਸ ਤੋਂ ਬਾਅਦ ਮੈਨੂੰ ਗੁੱਸਾ ਆਇਆ। ਫਿਰ ਇਹ ਪਲੈਨਿੰਗ ਕਰਦਾ ਕਿ ਕਿਉਂ ਨਾ ਮੈਂ ਆਪਣੇ ਪਿਤਾ ਨੂੰ ਮੌਤ ਦੇ ਘਾਟ ਉਤਾਰ ਦੇਵਾਂ। ਇਹ ਵਿਕਾਸ ਕੁਮਾਰ ਨੂੰ ਮਿਲਦਾ ਤੇ ਜੋ ਕਮੇਸ਼ਵਰ ਸੀ ਉਸ ਦਾ ਦੁਸ਼ਮਣ ਸੀ ਸ਼ੈਲੇਸ਼, ਜਿਸ ਨਾਲ ਉਸ ਦਾ ਝਗੜਾ ਚੱਲਦਾ ਸੀ। ਸਾਵਨ ਸ਼ੈਲੇਸ਼ ਨੂੰ ਮਿਲਦਾ ਤੇ ਸ਼ੈਲੇਸ਼ ਉਸ ਦਾ ਇੱਕ ਜਾਣਨ ਵਾਲਾ ਸੀ ਜਿਸ ਦਾ ਨਾਮ ਮੰਨੂ ਸੀ, ਉਸ ਤੋਂ ਪਿਸਟਲ ਦਾ ਇੰਤਜ਼ਾਮ ਕਰਕੇ ਦਿੰਦਾ ਹੈ ਤੇ ਹੁਣ ਪਿਸਟਲ ਆ ਜਾਂਦਾ ਹੈ ਸਾਵਨ ਦੇ ਹੱਥ ਦੇ ਵਿੱਚ ਤੇ ਜੋ ਵਿਕਾਸ ਹੁੰਦਾ ਇਸ ਨੂੰ ਇੱਕ ਦਿਨ ਪਹਿਲਾਂ ਹੀ ਬੁਲਾ ਲੈਂਦਾ ਸਾਵਨ ਆਪਣੇ ਘਰ ਤੇ ਦੂਸਰੇ ਦਿਨ ਸਵੇਰੇ ਹੀ ਵਿਕਾਸ ਕੁਮਾਰ ਕਾਮੇਸ਼ਵਰ ਉੱਤੇ ਗੋਲੀਆਂ ਚਲਾਉਂਦਾ ਹੈ ਤੇ ਜੋ ਪਿਸਟਲ ਹੁੰਦਾ ਸਾਵਨ ਨੂੰ ਦੇ ਕੇ ਇੱਥੋਂ ਫਰਾਰ ਹੋ ਜਾਂਦਾ ਹੈ। ਤੇ ਹੁਣ ਜੋ ਸਾਵਨ ਹੁੰਦਾ ਹੈ, ਸਾਵਨ ਦੇ ਘਰ ਦੇ ਹੁੰਦੇ ਨੇ, ਉਹ ਪੁਲਿਸ ਨੂੰ ਗੁੰਮਰਾਹ ਕਰਨ ਦੇ ਮਾਰੇ ਇੱਧਰ ਉੱਧਰ ਭਟਕਦੇ ਰਹਿੰਦੇ ਨੇ, ਇੱਧਰ ਉੱਧਰ ਦੀਆਂ ਗੱਲਾਂ ਕਰਦੇ ਰਹਿੰਦੇ ਨੇ। ਤਾਂ ਜਦੋਂ ਪੁਲਿਸ ਸਾਵਨ ਦੀ ਇਹ ਕਹਾਣੀ ਸੁਣਦੀ ਹੈ ਤਾਂ ਪੁਲਿਸ ਨੂੰ ਲੱਗਦਾ ਕਿ ਇਹ ਗੱਲ ਨਹੀਂ ਹੋ ਸਕਦੀ, ਜ਼ਰੂਰ ਇਸ ਦੇ ਵਿੱਚ ਕੁਝ ਹੋਰ ਰਾਜ ਹੈ। ਹੁਣ ਸਾਵਨ ਤੋਂ ਹੋਰ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਸਾਵਨ ਦੱਸਦਾ ਹੈ ਕਿ ਮੇਰਾ ਪਿਤਾ ਜੋ ਕਾਮੇਸ਼ਵਰ ਪ੍ਰਸਾਦ ਸੀ, ਇਸ ਦੀ ਪਹਿਲੀ ਪਤਨੀ ਤਾਂ ਮਰ ਗਈ ਸੀ, ਸਾਡੀ ਮਾਂ ਮਰ ਗਈ ਸੀ। ਉਸ ਤੋਂ ਬਾਅਦ ਤਕਰੀਬਨ ਪੰਦਰਾਂ ਸਾਲ ਪਹਿਲਾਂ ਇਸ ਨੇ ਦੂਸਰਾ ਵਿਆਹ ਕਰਵਾ ਲਿਆ। ਦੂਸਰੇ ਵਿਆਹ ਦੀ ਜੋ ਪਤਨੀ ਸੀ ਉਸ ਦਾ ਨਾਮ ਸੋਨੀ ਨਿਸ਼ਾਦ ਸੀ। ਸੋਨੀ ਨਿਸ਼ਾਦ ਸਾਵਨ ਅਤੇ ਜੋ ਇਸ ਦਾ ਛੋਟਾ ਭਰਾ ਸੀ ਸੰਜੀਵ, ਉਸ ਨੂੰ ਪਾਲਦੀ ਪੋਸ਼ਦੀ ਆ, ਵੱਡਾ ਕਰਦੀ ਹੈ। ਜੋ ਕਾਮੇਸ਼ਵਰ ਸੀ ਇਹ ਇੱਕ ਲੀਡਰ ਸੀ, ਇਹ ਜ਼ਿਆਦਾਤਰ ਕੰਮਕਾਰ ਦੇ ਸਿਲਸਿਲੇ ਦੇ ਵਿੱਚ ਬਾਹਰ ਰਹਿੰਦਾ ਸੀ ਤੇ ਇਸੇ ਦੌਰਾਨ ਹੀ ਜੋ ਸੋਨੀ ਨਿਸ਼ਾਦ ਸੀ ਉਸ ਦੇ ਨਜਾਇਜ਼ ਸੰਬੰਧ ਬਣ ਜਾਂਦੇ ਆ ਆਪਣੇ ਹੀ ਸਤੇਲੇ ਪੁੱਤਰ ਸਾਵਨ ਦੇ ਨਾਲ। ਹੁਣ ਇਹਨਾਂ ਵਿੱਚ ਜਦੋਂ ਨਜਾਇਜ਼ ਸੰਬੰਧ ਬਣਦੇ ਆ, ਇਹ ਸਿਲਸਿਲਾ ਚੱਲਦਾ ਰਹਿੰਦਾ ਹੈ। ਪਰ ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਜੋ ਕਾਮੇਸ਼ਵਰ ਸਾਹਨੀ ਹੁੰਦਾ ਹੈ, ਉਹ ਸਾਵਨ ਅਤੇ ਸੋਨੀ ਜਾਣੀ ਆਪਣੀ ਪਤਨੀ ਅਤੇ ਆਪਣੇ ਪੁੱਤਰ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲੈਂਦਾ ਹੈ ਤੇ ਹੁਣ ਇਸ ਨੂੰ ਬੜਾ ਜ਼ਿਆਦਾ ਗੁੱਸਾ ਆਉਂਦਾ ਹੈ ਤੇ ਇਹ ਸਾਵਨ ਦੀ ਕੁੱਟਮਾਰ ਕਰਦਾ ਹੈ ਤੇ ਉਸ ਤੋਂ ਬਾਅਦ ਇਸ ਨੂੰ ਧਮਕੀ ਦਿੰਦਾ ਹੈ ਕਿ ਮੈਂ ਤੈਨੂੰ ਘਰੋਂ ਕੱਢ ਦੇਵਾਂਗਾ। ਇਸ ਗੱਲ ਤੋਂ ਸਾਵਨ ਡਰ ਜਾਂਦਾ ਹੈ। ਸਾਵਨ ਨੂੰ ਲੱਗਦਾ ਹੈ ਕਿ ਇਹ ਮੈਨੂੰ ਘਰੋਂ ਕੱਢ ਸਕਦਾ ਜਾਂ ਜਦੋਂ ਤੱਕ ਇਹ ਜਿਉਂਦਾ ਰਹੇਗਾ ਉਦੋਂ ਤੱਕ ਮੈਂ ਆਪਣੀ ਸਤੇਲੀ ਮਾਂ ਦੇ ਨਾਲ ਸੰਬੰਧ ਨਹੀਂ ਬਣਾ ਸਕਦਾ। ਤਾਂ ਹੁਣ ਇਹ ਪਲੈਨਿੰਗ ਕਰਦੇ ਆ, ਪਲੈਨਿੰਗ ਤੋਂ ਬਾਅਦ ਵਿਕਾਸ ਮਿਲਦਾ, ਪਿਸਟਲ ਦਾ ਇੰਤਜ਼ਾਮ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਕਾਮੇਸ਼ਵਰ ਸਾਹਨੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਹੁਣ ਪੁਲਿਸ ਨੇ ਇਹਨਾਂ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਅੱਗੇ ਇਸ ਕੇਸ ਦੀ ਹੋਰ ਜਾਂਚ ਕਰ ਰਹੀ ਹੈ ਕਿ ਹੋਰ ਕੋਈ ਬੰਦਾ ਤਾਂ ਨਹੀਂ ਇਸ ਦੇ ਵਿੱਚ ਇਨਵੋਲਵ। ਪੁਲਿਸ ਨੇ ਇਹ ਕੇਸ ਤਕਰੀਬਨ ਹਫ਼ਤੇ ਦੇ ਵਿੱਚ ਹੀ ਸੁਲਝਾ ਲਿਆ ਤੇ ਹੁਣ ਦੇਖਣਾ ਹੋਵੇਗਾ ਕਿ ਜਦੋਂ ਇਹਨਾਂ ਉੱਪਰ ਅਦਾਲਤ ਦੇ ਵਿੱਚ ਕੇਸ ਚੱਲੇਗਾ, ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮਾਂ ਪੁੱਤ, ਕਿਉਂਕਿ ਜੋ ਸਤੇਲੀ ਮਾਂ ਸੀ ਉਸ ਨੇ ਜੋ ਕਾਮੇਸ਼ਵਰ ਦਾ ਮੁੰਡਾ ਸੀ, ਹੁਣ ਤਾਂ ਉਸ ਦਾ ਹੀ ਮੁੰਡਾ ਹੋ ਗਿਆ, ਉਸ ਦਾ ਹੀ ਪੁੱਤਰ ਹੋ ਗਿਆ, ਉਹ ਛੋਟੇ ਜਿਹੇ ਨੂੰ ਪਾਲਿਆ ਤੇ ਹੁਣ ਜਦੋਂ ਉਹ ਵੀਹ ਸਾਲਾਂ ਦਾ ਹੋ ਗਿਆ ਤਾਂ ਉਸ ਨਾਲ ਹੀ ਉਸ ਨੇ ਨਜਾਇਜ਼ ਸੰਬੰਧ ਬਣਾ ਲਏ। ਦੇਖੋ ਕਿਵੇਂ ਕਿਸੇ ਉੱਤੇ ਵਿਸ਼ਵਾਸ ਕੀਤਾ ਜਾ ਸਕਦਾ, ਕਿਵੇਂ ਆਪਾਂ ਕਿਸੇ ਨੂੰ ਕਹਿ ਸਕਦੇ ਹਾਂ ਕਿ ਉਹ ਬੜਾ ਨੇੜੇ ਆ, ਉਸ ਉੱਤੇ ਮੈਨੂੰ ਬੜਾ ਵਿਸ਼ਵਾਸ ਹੈ, ਜਦ ਕਿ ਇੱਕ ਰਿਸ਼ਤਾ ਜੋ ਮਾਂ ਤੇ ਪੁੱਤ ਦਾ ਸੀ ਉਸ ਨੂੰ ਹੀ ਇਹਨਾਂ ਨੇ ਤਾਰ-ਤਾਰ ਕਰ ਦਿੱਤਾ, ਉਸ ਦੀਆਂ ਹੀ ਧੱਜੀਆਂ ਉਡਾ ਦਿੱਤੀਆਂ ਤੇ ਇੱਕ ਕਤਲ ਕਰ ਦਿੱਤਾ। ਸੋ ਪੰਜੇ ਉਂਗਲਾਂ ਇਕਸਾਰ ਨਹੀਂ, ਪਰ ਜੇ ਤੁਸੀਂ ਕਿਸੇ ਉੱਤੇ ਯਕੀਨ ਕਰਦੇ ਹੋ ਤਾਂ ਉਸ ਉੱਪਰ ਧਿਆਨ ਵੀ ਰੱਖੋ। ਅੱਖਾਂ ਮੀਚ ਕੇ ਵਿਸ਼ਵਾਸ ਕਰਨਾ ਖਤਰੇ ਤੋਂ ਖਾਲੀ ਨਹੀਂ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।